ਲੱਖੇ, ਦੋ ਬੇੜੀਆਂ 'ਚ ਪੈਰ ਨਾ ਧਰ ਤੇ ਨਾ ਲੋਕਾਂ ਨੂੰ ਦੁਵਿਧਾ 'ਚ ਪਾ। ਜਾਂ ਤਾਂ ਸਿੱਖ ਸਿਧਾਂਤਾਂ ਦੀ ਗੱਲ ਕਰ ਲਾ ਜਾਂ ਫਿਰ ਕਾਮਰੇਡ ਵਿਚਾਰਧਾਰਾ ਦੀ ਗੱਲ ਕਰ ਲਾ। ਜਿਹੜੀ ਗੱਲ ਤੂੰ ਕਹੀ ਹੈ ਨਾ ਵੀ ਮੈਂ ਕੁਛ ਚਿਰ ਚੰਗੇ ਬੰਦਿਆਂ 'ਚ ਰਿਹਾ, ਚੰਗੇ ਕਾਮਰੇਡਾਂ 'ਚ ਰਿਹਾ ਤੇ ਕਿਤਾਬਾਂ ਪੜ੍ਹੀਆਂ, ਪੜ੍ਹਨ ਦਾ ਸ਼ੌਂਕ ਸੀ ਤੇ ਅਖਬਾਰ ਪੜ੍ਹਦਾ ਸੀ। ਸੋ ਜਿਹੜੀਆਂ ਕਿਤਾਬਾਂ ਪੜ੍ਹੀਆਂ ਉਹ ਵੀ ਕਾਮਰੇਡਾਂ ਦੀਆਂ ਲਿਖੀਆਂ ਹੋਈਆਂ, ਤੇ ਜਿਹੜੇ ਅਖਬਾਰ ਆਉਂਦੇ ਸੀ ਉਸ ਟਾਈਮ, ਅੱਜ ਵੀ, ਤੇ ਉਹ ਵੀ ਜ਼ਿਆਦਾ ਜਿਹੜੇ ਹੁੰਦੇ ਆ ਉਹਨਾਂ 'ਚ ਸੋਚ ਵਿਚਾਰ ਜਿਹੜੇ ਹੁੰਦੇ ਆ ਉਹ ਕਾਮਰੇਡ ਹੀ ਹੁੰਦੇ ਆ। ਆਹ ਇੱਕ ਮਿੰਟ ਆਪਾਂ ਪਹਿਲਾਂ ਲੱਖੇ ਸਿਧਾਣੇ ਦੀ ਗੱਲ ਸੁਣ ਲਈਏ, ਇਹ ਕੀ ਕਹਿਣਾ ਚਾਹੁੰਦਾ।
ਫਿਰ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਕਿੱਥੇ ਆਉਂਦਾ? ਇਹਦਾ ਮੈਂ ਸ਼ੁਰੂ 'ਚ ਮੈਨੂੰ ਪੜ੍ਹਨ ਦੀ ਬਹੁਤ ਚੇਟਕ ਰਹੀ ਹੈ। ਕਿਤਾਬਾਂ ਪੜ੍ਹਨੀਆਂ, ਅਖਬਾਰ ਪੜ੍ਹਨੇ, ਚੰਗੇ ਬੰਦਿਆਂ ਦੀ ਸੰਗਤ ਕਰਨੀ। ਚੰਗੇ ਮੈਂ ਕਾਮਰੇਡਾਂ ਨਾਲ ਕੁਛ ਟਾਈਮ ਲਾਇਆ। ਕਾਮਰੇਡ ਖੈਰ ਇਹੋ ਜਿਹੀ ਗੱਲੋਂ ਬਹੁਤ ਅੱਗੇ ਨੇ, ਪੜ੍ਹਾਈ ਵਾਲੇ ਪੱਖ ਤੋਂ, ਕਿਤਾਬਾਂ ਕਤੂਬਾਂ ਵਾਲੇ ਪੱਖ ਤੋਂ। ਉਹਨਾਂ ਨੂੰ ਦੁਨੀਆ ਦੀ ਜਾਣਕਾਰੀ ਹੁੰਦੀ ਹੈ। ਇਹ ਨਹੀਂ ਉਹ ਇਕੱਲੇ ਪੰਜਾਬ ਦੀ ਜਾਣਕਾਰੀ ਰੱਖਦੇ। ਜਿਹੜੇ ਚੰਗੇ ਕਾਮਰੇਡ ਹੈ, ਉਹਨਾਂ ਨੂੰ ਸਾਰੀ ਦੁਨੀਆ ਦਾ ਪਤਾ ਵੀ ਰੂਸ 'ਚ ਕੀ ਹੋਊਗਾ, ਚੀਨ 'ਚ ਕੀ ਹੋਈ ਜਾਂਦਾ, ਅਮਰੀਕਾ ਕੀ ਕਰੀ ਜਾਂਦਾ। ਉਹਨਾਂ ਨਾਲ ਵੀ ਮੇਰੀ ਸੰਗਤ ਰਹੀ, ਉਹਨਾਂ ਤੋਂ ਮੈਨੂੰ ਸਿੱਖਣ ਨੂੰ ਮਿਲਿਆ। ਫੇਰ ਮੈਂ ਚੋਣ ਲੜਿਆ 12 'ਚ ਪੀਪਲ ਪਾਰਟੀ ਵੱਲੋਂ, ਉਹ
ਲੱਖੇ, ਦੋ ਬੇੜੀਆਂ 'ਚ ਪੈਰ ਨਾ ਧਰ ਤੇ ਨਾ ਲੋਕਾਂ ਨੂੰ ਦੁਵਿਧਾ 'ਚ ਪਾ। ਜਾਂ ਤਾਂ ਸਿੱਖ ਸਿਧਾਂਤਾਂ ਦੀ ਗੱਲ ਕਰ ਲਾ ਜਾਂ ਫਿਰ ਕਾਮਰੇਡ ਵਿਚਾਰਧਾਰਾ ਦੀ ਗੱਲ ਕਰ ਲਾ। ਜਿਹੜੀ ਗੱਲ ਤੂੰ ਕਹੀ ਹੈ ਨਾ ਵੀ ਮੈਂ ਕੁਛ ਚਿਰ ਚੰਗੇ ਬੰਦਿਆਂ 'ਚ ਰਿਹਾ, ਚੰਗੇ ਕਾਮਰੇਡਾਂ 'ਚ ਰਿਹਾ ਤੇ ਕਿਤਾਬਾਂ ਪੜ੍ਹੀਆਂ, ਪੜ੍ਹਨ ਦਾ ਸ਼ੌਂਕ ਸੀ ਤੇ ਅਖਬਾਰ ਪੜ੍ਹਦਾ ਸੀ। ਸੋ ਜਿਹੜੀਆਂ ਕਿਤਾਬਾਂ ਪੜ੍ਹੀਆਂ ਉਹ ਵੀ ਕਾਮਰੇਡਾਂ ਦੀਆਂ ਲਿਖੀਆਂ ਹੋਈਆਂ, ਤੇ ਜਿਹੜੇ ਅਖਬਾਰ ਆਉਂਦੇ ਸੀ ਉਸ ਟਾਈਮ, ਅੱਜ ਵੀ, ਤੇ ਉਹ ਵੀ ਜ਼ਿਆਦਾ ਜਿਹੜੇ ਹੁੰਦੇ ਆ ਉਹਨਾਂ 'ਚ ਸੋਚ ਵਿਚਾਰ ਜਿਹੜੇ ਹੁੰਦੇ ਆ ਉਹ ਕਾਮਰੇਡ ਹੀ ਹੁੰਦੇ ਆ। ਤੈਂ ਗੱਲ ਕੀਤੀ ਹੈ ਵੀ ਕਾਮਰੇਡਾਂ ਨੂੰ ਜਿਹੜੀ ਹੈਗੀ ਆ ਉਹ ਨੌਲੇਜ ਬਹੁਤ ਹੁੰਦੀ ਹੈ, ਤੇ ਵੀ ਇਹ ਨਹੀਂ ਇਕੱਲੇ ਪੰਜਾਬ ਦੀ ਨੌਲੇਜ ਹੁੰਦੀ ਹੈ ਇਹਨਾਂ ਕੋਲੇ, ਇਹਨਾਂ ਨੂੰ ਰੂਸ ਦੀ ਨੌਲੇਜ ਹੁੰਦੀ ਹੈ, ਇਹਨਾਂ ਨੂੰ ਚੀਨ ਦੀ ਨੌਲੇਜ ਹੁੰਦੀ ਹੈ। ਸੋ ਰੂਸ ਦੀ ਨੌਲੇਜ ਤਾਂ ਕਾਮਰੇਡ ਜਿਹੜੇ ਹੈਗੇ ਉਹਨਾਂ ਨੂੰ ਹੋਣੀ ਹੋਣੀ ਹੈ, ਕਿਉਂਕਿ ਜਿਹੜੇ ਰੂਸ ਹੈ ਉੱਥੋਂ ਤਾਂ ਇਹਨਾਂ ਦੀ ਪੈਦਾਇਸ਼ ਸ਼ੁਰੂ ਹੁੰਦੀ ਹੈ 1920 ਦੇ ਵਿੱਚ, ਤੇ ਉੱਥੇ ਇਹਨਾਂ ਦੇ ਆ ਜਿਹੜੇ ਇੱਕ ਨਾਨਕੇ ਮੰਨੇ ਜਾਂਦੇ ਆ, ਉਹਦੇ ਨਾਨਕਿਆਂ ਨੂੰ ਕੌਣ ਭੁੱਲਦਾ ਹੁੰਦਾ। ਉੱਥੋਂ ਇਹ ਸ਼ੁਰੂ ਹੁੰਦੇ ਆ ਰੂਸ ਤੋਂ, ਤੇ 1921 ਦੇ ਵਿੱਚ ਚੀਨ ਨਾਲ ਆ ਕੇ ਇਹ ਪੰਗਾ ਲੈ ਲੈਂਦੇ ਆ। ਔਰ ਜਿਹੜਾ ਇਹ ਚੀਨ ਨਾਲ ਪੰਗਾ ਲੈਂਦੇ ਆ, ਉੱਥੋਂ ਦੇ ਜਿਹੜੇ ਖਿੱਤੇ ਦੇ ਵਿੱਚ ਰਹਿੰਦੇ ਲੋਕ, ਜਿਹੜੇ ਆਮ ਲੋਕ ਜਿਹੜੇ ਵਿਚਾਰੇ ਰਹਿੰਦੇ, ਉਹਨਾਂ ਦਾ ਲੱਖਾਂ ਦੀ ਤਾਦਾਦ ਦੇ ਵਿੱਚ ਬੰਦਿਆਂ ਦਾ ਇਹ ਨੁਕਸਾਨ ਕਰਦੇ ਆ। ਬਹੁਤ ਉੱਥੇ ਕਤਲੋ ਗਾਰਤ ਹੋਈ ਹੈ। ਜੇ ਪੜ੍ਹਦੇ ਆ ਇਹਦੇ ਬਾਰੇ ਤਾਂ ਫਿਰ ਪੂਰਾ ਪੜ੍ਹ। ਬੜੀ ਉੱਥੇ ਕਤਲੋ ਗਾਰਤ ਵੀ ਹੋਈ। ਇਹਨਾਂ ਦੀ ਕਾਮਰੇਡਾਂ ਦੀ ਆਪਦੀ ਵੀ 1 ਲੱਖ ਦੀ ਫੌਜ ਰੂਸ ਤੋਂ ਉਸ ਖਿੱਤੇ ਵੱਲ ਨੂੰ ਗਈ ਸੀ, ਤੇ ਜਿਹਦੇ ਚੋਂ ਇਹਨਾਂ ਨੇ 92,000 ਕਾਮਰੇਡਾਂ ਨੇ ਆਪਦੇ ਬੰਦੇ ਮਰਵਾ ਲਏ ਤੇ ਸਿਰਫ 8000 ਬੰਦਾ ਇਹਨਾਂ ਦਾ ਜਿਹੜਾ ਉਹ ਤਾਂ ਬਚਿਆ ਸੀਗਾ ਜਦੋਂ ਕਤਲੋ ਗਾਰਤ ਹੋਣੀ ਸ਼ੁਰੂ ਹੋ ਗਈ, ਕਿਉਂਕਿ ਉਹ 3000 ਕਿਲੋਮੀਟਰ ਪਿੱਛੇ ਜਾ ਵੜੇ ਸੀ ਇਹ। ਇਸ ਕਰਕੇ ਇਹਨਾਂ ਨੂੰ ਰੂਸ ਦੀ ਤੇ ਜਿਹੜੀ ਆਪਾਂ ਚੀਨ ਦੀ ਗੱਲ ਕਰਦੇ ਹਾਂ, ਉਹਦਾ ਤਾਂ ਇਹਨਾਂ ਦਾ ਇਤਿਹਾਸ ਉਹ ਤਾਂ ਇਹਨਾਂ ਨੂੰ ਪਤਾ ਹੀ ਹੋਊਗਾ। ਅਗਲੀ ਗੱਲ ਇਹ ਵੀ ਜਿਹੜੇ ਪਲੇਟਫਾਰਮ ਤੇ ਅੱਜ ਖੜ੍ਹੇ ਆ ਨਾ ਤੁਸੀਂ, ਖੜ੍ਹੇ ਆ ਜਿੱਥੇ ਅੱਜ, ਉਹ ਪਲੇਟਫਾਰਮ ਇਹ ਨਹੀਂ ਹੈ ਵੀ ਉੱਥੇ ਕੋਈ ਖਾਣ ਪੀਣ ਵਾਲੀ ਚੀਜ਼ ਨਹੀਂ ਬਣਦੀ ਵੀ ਆਪਦੇ ਸਵਾਦ ਅਨੁਸਾਰ ਅਸੀਂ ਪਾ ਲਈਏ, ਵੀ ਇੰਨੀ ਕੁ ਤਾਂ ਸਾਨੂੰ ਜਿਹੜੀ ਹੈ ਕਾਮਰੇਡਾਂ ਦੀ ਵਿਚਾਰਧਾਰਾ ਦੀ ਲੋੜ ਹੈ, ਉਨੀ ਕੁ ਤਾਂ ਕਾਮਰੇਡਾਂ ਦੀ ਵਿਚਾਰਧਾਰਾ ਵਿੱਚ ਮਿਕਸ ਕਰ ਲੈਂਦੇ ਹਾਂ, ਤੇ ਇੰਨੀ ਕੁ ਸਾਨੂੰ ਸਿੱਖੀ ਸਿਧਾਂਤਾਂ ਦੀ ਜ਼ਰੂਰਤ ਹੈ, ਤੇ ਓਨੇ ਕੁ ਅਸੀਂ ਵਿੱਚ ਉਹਦੇ ਸਿੱਖੀ ਸਿਧਾਂਤ ਵਿੱਚ ਪਾ ਕੇ ਤੇ ਮਿਕਸਚਰ ਜਿਹਾ ਬਣਾ ਕੇ ਤੇ ਲੋਕਾਂ ਨੂੰ ਪਰੋਸ ਕੇ ਰੱਖ ਦਿਆਂਗੇ। ਇਹ ਕੋਈ ਖਾਣ ਪੀਣ ਵਾਲੀਆਂ ਚੀਜ਼ਾਂ ਨਹੀਂ। ਦੂਜੀ ਗੱਲ ਇਹ ਵੀ ਜਿਹੜੀ ਤੁਸੀਂ ਹਮੇਸ਼ਾ ਕਰਦੇ ਆ ਉਹ ਇਹ ਵੀ ਅਖੌਤੀ ਇਨਕਲਾਬੀ ਭਗਵੰਤ ਮਾਨ ਹੋਣੀ, ਅਖੌਤੀ ਇਨਕਲਾਬੀ ਭਗਵੰਤ ਮਾਨ ਹੋਣੀ। ਦੋ ਚੀਜ਼ਾਂ ਇਹ ਨਿਕਲੀਆਂ ਕਾਮਰੇਡੀ ਚੋਂ, ਕਮਿਊਨਿਸਟਾਂ ਚੋਂ ਹੈ ਇਹ। ਇੱਕ ਇਨਕਲਾਬ ਦਾ ਸ਼ਬਦ ਤੇ ਦੂਜਾ ਵਿਚਾਰਧਾਰਾ ਸ਼ਬਦ, ਇਹ ਦੋਨੇ ਕਮਿਊਨਿਸਟ ਦੇ ਦਿੱਤੇ ਹੋਏ ਸ਼ਬਦ ਹੈ। ਅਦਰਵਾਈਜ਼ ਸਿੱਖੀ ਦੇ ਵਿੱਚ ਤਾਂ ਸਿਧਾਂਤ ਹੁੰਦੇ ਆ ਜਾਂ ਸੋਚ ਹੁੰਦੀ ਹੈ। ਜਿਹੜੀ ਵਿਚਾਰਧਾਰਾ ਸ਼ਬਦ ਹੈ, ਇਹ ਸ਼ਬਦ ਹੀ ਇੱਥੋਂ ਪੈਦਾ ਹੋਇਆ ਕਮਿਊਨਿਸਟਾਂ ਤੋਂ, ਠੀਕ ਹੈ। ਤੇ ਜੇ ਤੁਹਾਨੂੰ ਇਹ ਲੱਗਦਾ ਹੈ ਵੀ ਤੁਸੀਂ ਇਹ ਗੱਲ ਕਹਿ ਦਿੰਦੇ ਹੋ ਅਖੌਤੀ ਇਨਕਲਾਬੀ ਭਗਵੰਤ ਮਾਨ, ਅਖੌਤੀ ਜਾਂ ਅਖੌਤੀ ਕਹਿ ਲਾ ਜਾਂ ਇਨਕਲਾਬੀ ਕਹਿ ਲਾ, ਦੋ ਚੀਜ਼ਾਂ ਕਹਿਣ ਦੀ ਲੋੜ ਨਹੀਂ, ਦੋਨਾਂ ਦਾ ਜਿਹੜਾ ਮੀਨਿੰਗ ਉਹ ਸੇਮ ਹੀ ਹੈ। ਬੇਸ਼ੱਕ ਅਖੌਤੀ ਕਹਿ ਤੇ ਬੇਸ਼ੱਕ ਇਨਕਲਾਬੀ ਕਹਿ, ਇਹਨਾਂ ਦੋਨਾਂ 'ਚ ਕੋਈ ਫਰਕ ਨਹੀਂ ਗਾ। ਤੇ ਜਿਹੜੀ ਤੈਨੂੰ ਇਹ ਗੱਲ ਲੱਗਦੀ ਹੈ ਨਾ, ਤੈਨੂੰ ਕੀ ਸਾਰੇ ਪੰਜਾਬ ਨੂੰ ਹੀ ਅੱਜ ਲੱਗੀ ਜਾਂਦੀ ਹੈ ਵੀ ਖਣੀ ਪੰਜਾਬ ਦੇ ਉੱਤੇ ਜਿਹੜਾ ਅੱਜ ਜਿਹੜੀ ਰਾਜ ਕਰਦੀ ਧਿਰ ਹੈ ਉਹ ਆਮ ਆਦਮੀ ਹੈ। ਉਹ ਆਮ ਆਦਮੀ ਧਿਰ ਨਹੀਂ ਹੈ। ਪੰਜਾਬ ਤੇ ਰਾਜ ਹੀ ਇਸ ਟਾਈਮ ਕਾਮਨ ਇਹਨਾਂ ਦਾ ਹੈ, ਕਮਿਊਨਿਸਟ ਜਿਹੜੇ ਹੈਗੇ ਆ, ਜਿਹੜੇ ਕਾਮਰੇਡ ਆ ਉਹਨਾਂ ਦਾ। ਕਿਉਂਕਿ ਇਹਨਾਂ ਨੇ ਜਦੋਂ ਜਦੋਂ ਇਹ ਫੋਰਨ ਦੇ ਵਿੱਚ ਚੱਲਦੇ ਸੀ ਨਾ ਇਹ ਕਮਿਊਨਿਸਟ, ਉਦੋਂ ਵੀ ਇਹਨਾਂ ਦਾ ਆਹੀ ਨਾਅਰਾ ਸੀਗਾ ਜਿਹੜਾ ਇਹਨਾਂ ਨੇ ਪੰਜਾਬ 'ਚ ਆ ਕੇ ਲਾਇਆ, ਇਨਕਲਾਬ ਲੈ ਕੇ ਆਵਾਂਗੇ, ਇਨਕਲਾਬ ਲੈ ਕੇ ਆਵਾਂਗੇ, ਅਸੀਂ ਜਿਹੜੇ ਜਿਹੜੇ ਬੰਦੇ ਕੋਈ ਚੀਜ਼ਾਂ ਜ਼ਮੀਨਾਂ ਦੱਬੀ ਬੈਠੇ ਉਹ ਛੁਡਾਵਾਂਗੇ, ਜਾਂ ਕੋਈ ਕੋਠੀਆਂ ਦੱਬੀ ਬੈਠਾ ਉਹ ਛੁਡਾਵਾਂਗੇ, ਜਾਂ ਹੋਰ ਜਿਹੜੀ ਪ੍ਰਾਪਰਟੀ ਨਜਾਇਜ਼ ਹੈ ਦੱਬੀ ਵੀ ਉਹ ਛੁਡਾਵਾਂਗੇ। ਉੱਥੇ ਵੀ ਇਹ ਇਹੀ ਕੁਛ ਸੋਚ ਕੇ ਇਹਨਾਂ ਨੇ ਤੇ ਲੋਕਾਂ ਦੇ ਦਿਮਾਗ 'ਚ ਇਹ ਗੱਲਾਂ ਬਿਠਾਈਆਂ ਸੀ, ਤੇ ਬਾਅਦ 'ਚ ਉਹਦਾ ਰਿਜ਼ਲਟ ਕੀ ਨਿਕਲਿਆ? ਜਿਵੇਂ ਹੁਣ ਇੱਥੇ ਆਪ ਦੱਬਣ ਲੱਗ ਗਏ ਆ, ਉੱਥੇ ਵੀ ਇਹ ਆਪ ਦੱਬਣ ਲੱਗ ਗਏ ਸੀ। ਉਹਨਾਂ ਕੰਟਰੀਆਂ ਦੀ ਚੰਗੀ ਤਰ੍ਹਾਂ ਨਾ ਹਿਸਟਰੀ ਪੜ੍ਹੋ, ਉਹਨਾਂ ਦਾ ਇਤਿਹਾਸ ਦੇਖੋ, ਉੱਥੇ ਵੀ ਇਹਨਾਂ ਨੇ ਇਹ ਕੋਸ਼ਿਸ਼ ਕੀਤਾ। ਮੁੜ ਕੇ ਪਹਿਲਾਂ ਇਨਕਲਾਬ ਦੇ ਨਾਂ ਤੇ ਆਏ ਇਹ, ਤੇ ਫਿਰ ਉੱਥੇ ਇਹਨਾਂ ਨੇ ਗਲਬਾ ਪਾਉਣਾ ਸ਼ੁਰੂ ਕਰਤਾ, ਆਪਦਾ ਦਾਬਾ ਮਾਰਨਾ ਸ਼ੁਰੂ ਕਰਤਾ। ਸੋ ਇੱਕ ਪਾਸੇ ਹੋ ਕੇ ਸੋਚ, ਜਾਂ ਤਾਂ ਸਿੱਖੀ ਸਿਧਾਂਤ ਤੇ ਜਾਂ ਆ ਜਿਹੜੀ ਕਾਮਰੇਡੀ ਵਿਚਾਰਧਾਰਾ। ਵਿਚਾਰਧਾਰਾ ਸ਼ਬਦ ਹੀ ਇਹਨਾਂ ਦਾ, ਠੀਕ ਹੈ, ਮੈਂ ਪਹਿਲਾਂ ਵੀ ਦੱਸ ਚੁੱਕਿਆ। ਸੋ ਫੈਸਲਾ ਹੁਣ ਤੇਰੇ ਹੱਥ 'ਚ ਹੈ, ਕਿਉਂਕਿ ਜਿਹੜਾ ਨੱਪ ਘੁੱਟ ਜਿੱਥੇ ਨਿਰੀ ਛਲ ਕਪਟ ਪਈ ਹੈ, ਤੇ ਕੱਲ੍ਹ ਨੂੰ ਕੁਰਸੀ ਤੇ ਵੀ ਬੈਠਾ ਜਾ ਸਕਦਾ, ਉਹ ਤਾਂ ਫਿਰ ਕਮਿਊਨਿਸਟ ਹੀ ਹੈ। ਠੀਕ ਹੈ, ਫਿਰ ਇਸ ਵਿਚਾਰਧਾਰਾ 'ਚ ਚੱਲੋ। ਜੇ ਲੱਗਦਾ ਵੀ ਮੈਂ ਨਿਰੋਲ ਸਿੱਖਾਂ ਦੀ ਗੱਲ ਕਰਨੀ ਹੈ, ਫਿਰ ਉੱਥੇ ਤਾਂ ਸ਼ਹਾਦਤਾਂ ਹੀ ਸ਼ਹਾਦਤਾਂ ਹੈ, ਉੱਥੇ ਤਾਂ ਪਰ ਜੇਲ੍ਹਾਂ ਹੀ ਜੇਲ੍ਹਾਂ ਹੈ। ਹੱਥ 'ਚ ਤੇਰੇ ਹੈ, ਤਾਂ ਡਿਸੀਜਨ ਕੀ ਲੈਣਾ, ਕਰਨਾ ਕੀ ਹੈ। ਤੇ ਮੈਂ ਇੱਕ ਵਾਰੀ ਫੇਰ ਕਹਿ ਦਿਆਂ ਵੀ ਇਹ ਮੈਂ ਤੈਨੂੰ ਸਾਰੀਆਂ ਗੱਲਾਂ ਅੱਜ ਤੇਰੇ ਵਿਰੋਧ 'ਚੋਂ ਨਹੀਂ ਕੀਤੀਆਂ, ਇਹ ਮੈਂ ਗੱਲਾਂ ਇਸ ਕਰਕੇ ਕੀਤੀਆਂ ਵੀ ਜਿਹੜੀ ਅੱਧ ਅਧੂਰੀ ਜਾਣਕਾਰੀ ਸਾਡੇ ਲੋਕਾਂ 'ਚ ਵੰਡਣੀ, ਉਹਨਾਂ ਦੇ ਨਾਲ ਸਾਡੇ ਲੋਕਾਂ ਦਾ ਇਦੂੰ ਤਾਂ ਨਾ ਹੋਵੇ ਜਾਣਕਾਰੀ ਤਾਂ ਕੋਈ ਗੱਲ ਨਹੀਂ, ਪਰ ਅਧੂਰੀ ਜਾਣਕਾਰੀ ਹੈ ਨਾ ਜਿਹੜੀ, ਉਹ ਬਹੁਤ ਵੱਡਾ ਨੁਕਸਾਨ ਕਰਦੀ ਹੁੰਦੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।